ਐਸਟੀਐਫ ਲੁਧਿਆਣਾ ਰੇਂਜ ਦੇ ਵਿੱਚ ਇੰਸਪੈਕਟਰ ਹਰਮਨ ਸਿੰਘ ਅਰੰਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਹੇ ਸੀਗੇ ਕੁਝ ਇਨਫੋਰਮੇਸ਼ਨ ਆ ਰਹੀਆਂ ਸੀ ਕਿ ਵੀ ਕੁਝ ਲੋਕ ਜਿਹੜੇ ਨੇ ਇੱਥੇ ਕਾਰਵਾਈ ਕਰ ਰਹੇ ਨੇ ਸਮਾਨ ਵੇਚਦੇ ਨੇ ਡਰੱਗਸ ਵਗੈਰਾ ਆਈਸ ਐਂਡ ਹੈਰੋਇਨ ਇਹ ਅਸੀਂ ਆਪਰੇਸ਼ਨ ਲਾਂਚ ਕੀਤੇ ਸੀਗੇ ਇਹਦੇ ਵਿੱਚ ਦੋ ਸਾਨੂੰ ਕਾਮਯਾਬੀਆਂ ਮਿਲਿਆ ਨੇ ਇੱਕ ਅਸੀਂ 10 ਤਰੀਕ ਨੂੰ ਐਫਆਈਆ ਨੰਬਰ ਇੱਕ ਰਜਿਸਟਰ ਕੀਤੀ ਹੈ ਜਿਸ ਦੇ ਵਿੱਚ ਸਾਨੂੰ 2 ਕਿਲੋ 18 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਔਰ ਇਹ ਵਿਅਕਤੀ ਜਿਹੜਾ ਮੋਗਾ ਤੋਂ ਲੈ ਕੇ ਆਉਂਦਾ ਸੀਗਾ ਔਰ ਇੱਥੇ ਲੁਧਿਆਣੇ ਤੇ ਆਸ-ਪਾਸ ਦੇ ਏਰੀਏ ਦੇ ਵਿੱਚ ਜਨ ਲੁਧਿਆਣੇ ਸਪਲਾਈ ਕਰਦਾ ਸੀਗਾ ਔਰ ਇਸ ਦੇ ਨਾਲ ਜਿਹੜਾ ਇੱਕ ਇਹ ਲਾਈਨ ਜਿਹੜੀ ਫਿਰੋਜ਼ਪੁਰ ਮੋਗਾ ਸਾਈਡ ਤੋਂ ਲੁਧਿਆਣੇ ਵੱਲ ਆਂਦੀ ਸੀ ਅਸੀਂ ਇਹਨੂੰ ਕੰਟਰੋਲ ਕੀਤਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਇਹਨੂੰ ਸਪਲਾਈ ਕਰਨ ਵਾਲਾ ਆਦਮੀ ਜਿਹੜਾ ਵਾ ਉਹ ਅਸੀਂ ਅਜੇ ਡਿਕਲੇਅਰ ਨਹੀਂ ਕਰ ਰਹੇ ਤਾਂ ਕਿ ਉਹਨੂੰ ਵੀ ਅਰੈਸਟ ਕਰ ਸਕੀਏ ਇਸੇ ਤਰ੍ਹਾਂ ਹੀ ਦੂਜੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਤਿੰਨ ਵਿਅਕਤੀ ਅਰੈਸਟ ਕੀਤੇ ਨੇ ਇਦੇ ਵਿੱਚ ਜਿਹੜਾ ਹਰਪ੍ਰੀਤ ਹੈਪੀ ਹੈ ਔਰ ਜਸਪ੍ਰੀਤ ਔਰ ਹਰਿੰਦਰ ਇਹ ਤਿੰਨ ਵਿਅਕਤੀ ਗ੍ਰਫਤਾਰ ਕੀਤੇ ਨੇ ਇਹਨਾਂ ਦੇ ਕੋਲੋਂ ਜਿਹੜੀ ਹੈ 1 ਕਿਲੋ 30 ਗ੍ਰਾਮ ਹੈਰਨ ਔਰ 310 ਗ੍ਰਾਮ ਆਈਸ ਐਮਫੈਟਾਮਾਈਨ ਜਿਹੜੀ ਹੈ ਉਹ ਸੀਰ ਕਵਰ ਕੀਤੀ ਹੈ ਜਿਹੜਾ ਇਹਦੇ ਵਿੱਚ ਹਰਪ੍ਰੀਤ ਹੈ ਇਹ ਵੀ ડીਐਲ ਤੋਂ ਹੋਣ ਆਇਆ ਜਿਹੜਾ ਜਸਪ੍ਰੀਤ ਸਿੰਘ ਹੈ ਇਹ 12 ਸਾਲ ਦੀ ਸਜ਼ਾ ਕੱਢ ਕੇ ਹੈਰਨ ਦੇ ਕੇਸ ਦੇ ਵਿੱਚ 2.5 ਕਿਲੋ ਹੈਰਨ ਦੇ ਕੇਸ ਦੇ ਵਿੱਚ ਸਜ਼ਾ ਕੱਢ ਕੇ ਕੁਝ ਦਿਨ ਪਹਿਲਾਂ ਹੀ ਬਾਹਰ ਆਇਆ ਉਹ ਦੁਬਾਰਾ ਫਿਰ ਇਸੇ ਕੰਮ 'ਚ ਪੈ ਗਿਆ ਇਹਨਾਂ ਦੀ ਜਿਹੜੀ ਸਪਲਾਈ ਲਾਈਨ ਹੈ ਇਹ ਦਿੱਲੀ ਤੋਂ ਲੈ ਕੇ ਆਉਂਦੇ ਨੇ ਕਹਿੰਦੇ ਨੇ ਕਿ ਵੀ ਇੱਕ ਆ ਸਾਊਥ ਅਫਰੀਕਨ ਮੂਲ ਦਾ ਵਿਅਕਤੀ ਹੈ ਜਿਹੜਾ ਕਿ ਇਹਨਾਂ ਨੂੰ ਸਮਾਨ ਦਿੰਦਾ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਸ ਨੂੰ ਵੀ ਗ੍ਰਫਤਾ ਕਰ ਸਕੀਏ ਉਸ ਦੇ ਬਾਰੇ ਵੀ ਜੋ ਪ੍ਰੋਗਰੈਸ ਹੋਏਗੀ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ ਸਰ ਕਿੰਨੀ ਟੋਟਲ ਕਿੰਨੀ ਮਾਤਰਾ ਚ ਫੜੀ ਜਿਹੜੀ ਹੈਰਨ ਟੋਟਲ ਜਿਹੜੀ ਦੋਹਾਂ ਕਿਸਮਾਂ ਦੇ ਵਿੱਚ 3 ਕਿਲੋ 48 ਗ੍ਰਾਮ ਹੋ ਗਈ ਹੈ ਔਰ ਆਈਸੀਡੀਏ 310 ਗ੍ਰਾਮ ਇਹਦਾ ਕੋਈ ਹੈ ਟੋਟਲ 5 ਰੋਪੀ ਲਿਗਰਤਾ ਹਾਂ ਟੋਟਲ ਜਿਹੜਾ ਨੇ ਜੀ 4 4 ਰੋਪੀ ਚਾਰ ਦੁੱਤਰੀ ਹੋ ਗਏ ਸਰ ਜੀ ਸਰ ਇਹ ਖੁਦ ਵੀ ਐਡਿਕਟ ਨੇ ਹਾਂ ਇਹਨਾਂ ਦੇ ਪੁਸ਼ਟੀਚ ਤਾਂ ਇਹ ਹੀ ਆ ਕਿ ਵੀ ਖੁਦ ਵੀ ਐਡਿਕਟ ਨੇ ਅਸੀਂ ਉਹਨਾਂ ਮੈਡੀਕਲ ਕਰਾਵਾਂਗੇ ਇਹਨਾਂ ਦਾ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਤਾਂ ਮੈਡੀਕਲ ਕਰਾ ਕੇ ਪਤਾ ਲੱਗੇਗਾ ਕਿ ਵੀ ਇਹ ਐਡਿਕਟ ਹੈ ਕਿ ਨਹੀਂ ਸੋ ਇਹ ਮਤਲਬ ਕਿ ਪਹਿਲਾਂ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਕਿ ਅਜਿਹਾ ਕੋਈ ਨੈਟਵਰਕ ਸੀ ਵਿੱਚ ਪਹਿਲਾਂ ਵੀ ਰੂਸੀ ਇੱਕ ਕਾਫੀ ਪਲਾਸਾ ਕੀਤਾ ਜੇਕਰ ਨੈਟਵਰਕ ਜੇਕਰ ਤਾਂ ਨੈਟਵਰਕ ਲਿੰਕ ਤਾਂ ਨਹੀਂ ਵੀ ਉਹਨਾਂ ਦਾ ਸੀਗਾ ਨਹੀਂ ਅਜੇ ਤਾਂ ਇਹ 12ਵੇਂ ਅਪਰੇਟ ਕਰ ਰਹੇ ਸੀਗੇ ਜੇਲ੍ਹ ਵਾਲਾ ਨੈਟਵਰਕ ਦੂਸਰਾ ਸੀਗਾ ਔਰ ਇਹ 12ਵੇਂ ਅਪਰੇਟ ਕਰ ਰਹੇ ਦਾ ਤੇ ਇਸ ਤਰ੍ਹਾਂ ਜਿਹੜੇ ਪਹਿਲੇ ਦੋ ਰੂਪੀ ਤੁਸੀਂ ਉਹਨਾਂ ਦਾ ਬੈਕਗ੍ਰਾਉਂਡ ਕੋਈ ਸੀਗਾ ਕਿ ਜਿਹੜਾ ਕਿ ਉਹ ਵੀ ਪਹਿਲੀ ਵਾਰ ਸੀ ਜੀ ਤੇ ਪਹਿਲੇ ਦੋ ਰੂਪੀ ਸੀਗੇ ਨਹੀਂ ਪਹਿਲਾ ਇੱਕੋ ਹੀ ਰੂਪੀ ਸੀਗਾ ਜੀ ਇਹ ਤੇ ਪਹਿਲਾ ਪਰਚਾ ਹੈਗਾ ਜੀ ਇਹਦੇ 302 ਐਨਡੀਪੀਐਸ ਦਾ ਪਰਚਾ ਉੱਤੇ ਹੈਗਾ ਪਹਿਲਾਂ ਔਰ ਪੁਰਾਣਾ ਕ੍ਰਿਮੀਨਲ ਹੈ ਸਿਰ ਇਹ ਪਾਕਿਸਤਾਨਿੰਕ ਵੀ ਹੈ ਜਿਹੜੇ ਫਰੋਨ ਦਿਖਾ ਸਕਦੇ ਅਜੇ ਤੱਕ ਨਹੀਂ ਆਇਆ ਅਜੇ ਜੇ ਅਸੀਂ ਬੈਕਟ੍ਰੈਕ ਕਰਾਂਗੇ ਤਾਂ ਪਤਾ ਲੱਗੇਗਾ ਜੀ ਤੇ ਸਪਲਾਈ ਸ ਕਿੱਥੇ ਤੋਂ ਅਸੀ ਦਾ ਕੋਈ ਕਨੈਕਸ ਹੋਇਆ ਲੁਧਿਆਣਾ ਜਗਰਾਉਂ ਇਹ ਇਹ ਸੇਰੀਆ ਦੇ ਵਿੱਚ ਸਪਲਾਈ ਕਰ ਦਿੰਦੇ ਆ ਜੀ